ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਰੇ ਨੇ ਟੋਟੇ ਸਰੰਗੀਆਂ ਤਿਆਰ, ਦੇਖ ਸਕਦੇ ਹੋ ਤੁਸੀਂ, ਸਾਰੀ ਟੋਟਾ ਸਰੰਗੀ ਤਿਆਰ ਕਰੀ ਗਈ। ਤੇ ਇਹ ਭੇਜ ਰਹੇ ਹਾਂ ਆਪਾਂ ਦੋ ਕੈਨੇਡਾ ਸਰੰਗੀਆਂ ਤੇ ਨਾਲ ਢੱਡਾਂ, ਤੇ ਇਹ ਦੋਨੇ ਸਰੰਗੀਆਂ ਨੇ। ਤੇ ਆਹ ਜੂੜੇ ਵਾਲਾ ਇੱਧਰ ਲਈ ਤਿਆਰ ਕੀਤਾ ਵੀਰ ਨੇ ਕਿਸੇ ਨੇ। ਮੈਂ ਤੁਹਾਨੂੰ ਇਹਦਾ ਵੱਜ ਵੀ ਸੁਣਾਉਣਾ, ਦੇਖਿਓ। ਛੋਟਾ ਇਹ ਪੁਰਾਣੇ ਟਾਈਪ ਤੇ ਸਾਰਾ, ਜਿਵੇਂ ਪੁਰਾਣਾ ਸਾਰਾ ਤਿਆਰ ਹੋਇਆ ਹੁੰਦਾ ਉਵੇਂ ਕੀਤਾ। ਪੁਰਾਣੀ ਖੱਲ, ਜਿਵੇਂ ਪੁਰਾਣੀ ਖੱਲ ਲੱਗੀ ਹੁੰਦੀ ਸੀ ਤੇ ਉਵੇਂ ਸ਼ੇਪ, ਤੇ ਪਿੱਛੇ ਪਿੱਤਲ ਦੇ ਕੁੰਡੇ, ਸਾਰਾ ਕੁਝ ਉਵੇਂ ਤਿਆਰ ਕੀਤਾ ਪੁਰਾਤਨ ਵਾਂਗੂ, ਜਿਵੇਂ ਪੁਰਾਤਨ ਹੁੰਦਾ। ਵੱਜ ਸੁਣਿਓ ਇਹਦਾ। ਓਨਾ ਹੀ ਇਹਦਾ ਵੱਜ ਹੈਗਾ। ਤੇ ਦੇਖ ਸਕਦੇ ਹੋ, ਜਿਹਨੇ ਵੀ ਆਰਡਰ ਕਰਨਾ ਹੋਵੇ ਮੇਰੇ ਨਾਲ ਆਰਡਰ ਕਰ ਸਕਦੇ ਆ। ਤੇ ਫੋਕ ਸਰੰਗੀ, ਜੂੜੇ ਵਾਲੀ ਸਰੰਗੀ, ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵਧੀਆ ਵੀਡੀਓ ਲੱਗਦੀ ਹੈ ਤਾਂ ਜ਼ਰੂਰ ਸ਼ੇਅਰ ਕਰਿਆ ਕਰੋ। ਸਤਿ ਸ੍ਰੀ ਅਕਾਲ।